ਇਹਨਾਂ ਦੇ ਜੀਵਨ 'ਚ ਕੀ ਗਵਾਹੀ ਆ, ਇਹ ਆਪਣੇ ਇਹਨਾਂ ਦੇ ਮੂੰਹੋਂ ਹੀ ਸੁਣਦੇ ਆ, ਕਿਉਂਕਿ ਜੇ ਮੈਂ ਕਿਹਾ ਤਾਂ ਕਹਿ ਲੈ ਵੀ ਆਪਣੀ ਬੱਲੇ ਬੱਲੇ, ਸਾਡੀ ਬੱਲੇ ਬੱਲੇ ਕੋਈ ਨਹੀਂ, ਯਿਸੂ ਦੀ ਬੱਲੇ ਬੱਲੇ ਆ। ਹਾਲੇਲੂਇਆ, ਹਾਲੇਲੂਇਆ। ਮੈਂ ਚੰਗਾ ਨਹੀਂ ਕਰਦਾ, ਯਿਸੂ ਨਾਸਰੀ ਚੰਗਾ ਕਰਨ ਵਾਲਾ ਇਹਨਾਂ ਨੂੰ। ਆਮੀਨ। ਹਾਂਜੀ ਬ੍ਰਦਰ ਜੀ, ਕੀ ਨਾਮ ਹੈ ਆਪਣਾ? ਨਾਮ ਤੇ ਪਤਾ ਸਾਰਾ ਕੁਝ, ਐਡਰੈਸ ਨੋਟ ਕਰ ਲੈਣਾ, ਕਿਸੇ ਨੂੰ ਅਗਰ ਸ਼ੱਕ ਹੈ ਘਰੇ ਜਾ ਕੇ ਪਤਾ ਕਰ ਲੈਣਾ ਹੈ। ਠੀਕ ਹੈ।
ਪਹਿਲਾਂ ਹੀ ਸਾਰਿਆਂ ਨੂੰ ਜੈ ਮਸੀਹ ਦੀ, ਪਾਸਟਰ ਜੀ ਨੂੰ ਜੈ ਮਸੀਹ ਦੀ।
ਕੋਲ ਕੋਲ। ਜੈ ਮਸੀਹ ਦੀ, ਜੈ ਮਸੀਹ।
ਮੇਰੇ ਨਾਲ ਸੱਤ ਅੱਠ ਮਹੀਨਿਆਂ ਤੋਂ ਮੇਰੇ ਦਰਦ ਰਹਿੰਦਾ ਸੀ ਆਹ ਚੀਜ਼ 'ਚ, ਤੇ ਇੱਥੇ ਤੱਕ ਦਰਦ ਆਉਂਦਾ ਸੀ। ਨਿਊ ਲਾਈਫ ਚਰਚ ਨਾਲ ਪੰਜ ਮਹੀਨੇ ਹੋ ਗਏ ਮੈਨੂੰ ਜੁੜੇ ਨੂੰ, ਠੀਕ ਹੈ ਜੀ। ਤੇ ਪਿੱਛੇ ਮੇਰਾ ਕੋਈ ਇਲਾਜ ਨਹੀਂ ਹੋਇਆ, ਮੈਂ ਮਾੜੀ ਮੋਟੀ ਦਵਾਈ ਖਾਂਦਾ ਹੁੰਦਾ ਸੀਗਾ ਤੇ ਮੈਨੂੰ ਕਦੇ ਵੀ ਆਰਾਮ ਨਾ ਆਉਂਦਾ। ਇੱਕ ਦਿਨ ਤਕਲੀਫ ਮੇਰੇ ਜ਼ਿਆਦਾ ਵੱਧ ਗਈ।
ਹਾਂਜੀ, ਫਿਰ ਕੀ ਹੋਇਆ?
ਫਿਰ ਮੈਂ ਰਾਤ ਨੂੰ ਗਿਆਰਾਂ ਕੁ ਵਜੇ, ਪਹਿਲਾਂ ਤਾਂ ਮੈਂ ਬੜੇ ਭਰਾ ਨੂੰ ਕਹਿੰਦਾ ਸੀਗਾ ਵੀ ਮੈਂ ਬੜੇ ਭਰਾ ਕੋਲ ਜਾਵਾਂ ਤੇ ਮੈਂ ਉਹਨੂੰ ਕਹਾਂ ਵੀ ਮੇਰੀ ਗੱਡੀ ਚੱਕ, ਮੈਨੂੰ ਲੈ ਕੇ ਚੱਲ ਹਸਪੀਟਲ ਲੈ ਕੇ ਚੱਲ, ਵੀ ਮੇਰੀ ਸਹਿਣ ਤੋਂ ਬਾਹਰ ਹੈ। ਮੈਂ ਰੋਂਦਾ ਹੀ ਸੀਗਾ ਉਸ ਟਾਈਮ। ਬਹੁਤ ਥੋੜੀ ਬਹੁਤੀ ਤਕਲੀਫ ਝੱਲ ਹੋ ਜਾਂਦੀ, ਮੇਰੇ ਤਕਲੀਫ ਇੰਨੀ ਸੀਗੀ ਕਿਹੜੀ ਮੇਰੀ ਸਹਿਣ ਤੋਂ ਬਾਹਰ ਸੀਗੀ। ਤੇ ਘਰ ਦੇ ਸੁੱਤੇ ਪਏ ਸੀਗੇ, ਉਹਨਾਂ ਨੇ ਦੇਖਿਆ ਵੀ ਰੋਂਦੇ ਆ, ਉਹ ਉੱਠੇ, ਉਹਨਾਂ ਨੇ ਮੈਨੂੰ ਦੇਖਿਆ ਤੇ ਉਹ ਮੈਨੂੰ ਦਵਾਈ ਕੱਢ ਕੇ ਦਿੱਤੀ, ਇੱਕ ਦਰਦ ਦੀ ਨੋਰਮਲ ਦਵਾਈ ਦਿੱਤੀ ਉਹਨਾਂ ਨੇ ਤੇ ਉਹ ਮੈਂ ਖਾਧੀ, ਮੈਨੂੰ ਆਰਾਮ ਨਹੀਂ ਆਇਆ। ਫਿਰ ਮੈਂ ਸੋਚਿਆ, ਮੈਂ ਕਿਹਾ ਪ੍ਰਭੂ ਦੇ ਦਾਸ ਰਾਤ ਨੂੰ ਵੀ ਸਾਡੇ ਲਈ ਪ੍ਰਾਰਥਨਾ ਕਰਦੇ ਆ ਤੇ ਸ਼ਾਇਦ ਉਹ ਜਾਗਦੇ ਹੋਣ। ਤੇ ਮੈਂ ਘਰਦਿਆਂ ਨੂੰ ਕਿਹਾ ਵੀ ਮੈਂ ਫੋਨ ਮੇਰਾ ਲਾਈ ਤੇ ਮੈਂ ਪਾਸਟਰ ਜੀ ਨਾਲ ਇੱਕ ਵਾਰ ਪ੍ਰਾਰਥਨਾ ਕਰਵਾਉਣੀ ਚਾਹੁੰਦਾ। ਤੇ ਉਹਨਾਂ ਨੇ ਉਸੇ ਘੜੀ ਮੈਨੂੰ ਫੋਨ ਲਾ ਕੇ ਦਿੱਤਾ। ਪਾਸਟਰ ਜੀ ਨੇ ਨਾਲੇ ਫੋਨ ਚੱਕਿਆ ਤੇ ਤੇ ਜਦ ਫੋਨ ਤੇ ਮੇਰੀ ਪ੍ਰਾਰਥਨਾ ਹੋਈ, ਮੈਂ ਉਹਨਾਂ ਨੂੰ ਦੋ- ਦੱਸਿਆ ਵੀ ਮੇਰੇ ਪਾਸਟਰ ਜੀ ਤਕਲੀਫ ਬਹੁਤ ਜ਼ਿਆਦਾ ਆ, ਸਹਿਣ ਤੋਂ ਬਾਹਰ ਆ। ਤੇ ਉਸੇ ਘੜੀ ਮੇਰੀ ਪ੍ਰਾਰਥਨਾ ਪਰਮੇਸ਼ਰ ਦੇ ਦਾਸ ਨੇ ਕੀਤੀ ਤੇ ਮੈਨੂੰ ਪਤਾ ਨਹੀਂ ਹੈ ਵੀ ਮੇਰੇ ਪੇਟ ਚੋਂ ਕੀ ਨਿਕਲਿਆ, ਮੈਨੂੰ ਉਲਟੀ ਆਈ। ਮੈਂ ਕਦੇ ਇਦਾਂ ਦਾ ਚਮਤਕਾਰ ਨਹੀਂ ਦੇਖਿਆ ਆਪਣੀ ਜ਼ਿੰਦਗੀ 'ਚ, ਤਾਂ ਨਹੀਂ ਦੇਖਿਆ। ਲੋਕਾਂ ਦੇ ਨਾਲ ਮੈਂ ਸੋਚਦਾ ਹੁੰਦਾ ਸੀਗਾ ਵੀ ਉਹ ਦਿਖਾਵਾ ਕਰਦੇ ਆ ਇੱਕ, ਠੀਕ ਆ। ਆਲੇ ਦੁਆਲੇ ਚਰਚਾਂ ਦੇ ਵਿੱਚ ਮੈਂ ਦੇਖਦਾ ਸੀਗਾ ਵੀ ਉਲਟੀਆਂ ਕਰਦੇ, ਇਹ ਦਿਖਾਵਾ ਕਰਦੇ ਆ। ਜਾਂ ਮੇਰੀ ਜ਼ਿੰਦਗੀ ਦੇ ਵਿੱਚ ਇਹ ਚਮਤਕਾਰ ਹੋਇਆ ਨਾ, ਮੈਂ ਹੈਰਾਨ ਰਹਿ ਗਿਆ। ਉਸੇ ਘੜੀ ਪ੍ਰਭੂ ਨੇ ਮੈਨੂੰ ਚੰਗਾ ਕੀਤਾ। ਮੈਂ ਧੰਨਵਾਦ ਕਰਦਾ ਪਰਮੇਸ਼ਰ ਦਾ ਜਿਨ੍ਹਾਂ ਨੇ ਸਾਡੇ ਲਈ ਪ੍ਰਾਰਥਨਾ ਕੀਤੀ, ਪ੍ਰਭੂ ਨੇ ਸਾਨੂੰ ਚੰਗਾ ਕੀਤਾ। ਮੈਂ ਧੰਨਵਾਦ ਕਰਦਾ ਪਰਮੇਸ਼ਰ ਦਾ ਵੀ ਮੈਨੂੰ ਚੰਗਿਆ ਕੀਤਾ, ਆਜ਼ਾਦ ਕੀਤਾ ਉਸ ਬਿਮਾਰੀ ਤੋਂ। ਧੰਨਵਾਦ, ਜੈ ਮਸੀਹ।
ਹਾਲੇਲੂਇਆ। ਇਹਨਾਂ ਦਾ ਨਾਮ ਰਾਜਾ, ਪਿੰਡ ਸੱਜੋਵਾਲ ਹੈ। ਕੋਈ ਵੀ ਜਾ ਕੇ ਕਹਿੰਦੇ ਪਤਾ, ਕਹਿੰਦਾ ਆ ਜਾਓ ਪਤਾ ਕਰਨਾ, ਪਤਾ ਵੀ ਕਰਾਂਗੇ, ਤੁਹਾਡੀ ਸੇਵਾ ਪਾਣੀ ਤੇ ਚਾਹ ਪਾਣੀ ਵੀ ਪਿਲਾਵਾਂਗੇ। ਹਾਲੇਲੂਇਆ, ਹਾਲੇਲੂਇਆ। ਕਿਉਂਕਿ ਯੀਸ਼ੂ ਨਾਸਰੀ ਚੰਗਾ ਕਰਨ ਵਾਲਾ ਪਰਮੇਸ਼ਰ ਹੈ।